ਸੱਚ ਕਹਿਣ ਸਿਆਣੇ ਜੀ ਹਰ ਕੰਮ ਸੋਚ ਸੰਭਲ ਕੇ ਕਰੀਏ ਜਿੱਥੋਂ ਪਛਤਾਉਣਾ ਪਏ ਪਹਿਲਾ ਕਦਮ ਸੰਭਲ ਕੇ ਧਰੀਏ ਫਿਰ ਗਲਤੀ ਕਰਦਾ ਨਾ ਬੰਦਾ ਦੇ ਕਰਮਨ ਨੂੰ ਤਾੜੇ ਹਨ ਮਾੜੇ ਕੰਮਾਂ ਦੇ ਹੁੰਦੇ ਅੰਤ ਨਤੀਜੇ ਮਾੜੇ ਜਿਸ ਨੂੰ ਲੱਗ ਜਾਂਦੀ ਏ ਜੂਏ ਦੀ ਏ ਬੁਰੀ ਬਿਮਾਰੀ ਜੂਏ ਦੀ ਏ ਬੁਰੀ ਬਿਮਾਰੀ ਜਿਸ ਨੂੰ ਲੱਗ ਜਾਂਦੀ ਏ ਜੂਏ ਦੀ ਏ ਬੁਰੀ ਬਿਮਾਰੀ ਸੇ ਪਾਡੋ ਬੀਰਾਨੇ ਜੂਏ ਵਿੱਚ ਇਸਤਰੀ ਹਾਰੀ ਨੀ ਵੀ ਪਾ ਬੈਠੇ ਸੀ ਹੀ ਜੋ ਪੰਚਾਲੀ ਦੇ ਲਾੜੇ ਹਨ ਮਾੜੇ ਕਮਾਂ ਦੇ ਹਨ ਮਾੜੇ ਕਮਾਂ ਦੇ ਹੁੰਦੇ ਅੰਤ ਨਦੀ ਦੇ ਮਾੜੇ ਨਸ਼ਿਆਂ ਵਿੱਚ ਪੈ ਕੇ ਤੇ ਕਈਆਂ ਜੀਵਨ ਨਰਕ ਬਣਾ ਲਿਆ ਜੋ ਸੀ ਪਿਓ ਦਾਦੇ ਦਾ ਤੇ ਸਾਰਾ ਵੇਚ ਵਟ ਕੇ ਖਾ ਲਿਆ ਜੋ ਸੀ ਪਿਓ ਦਾਦੇ ਦਾ ਸਾਰਾ ਵਿੱਚ ਵਟ ਕੇ ਖਾ ਲਿਆ ਫਿਰ ਪੈਸੇ ਪੈਸੇ ਲਈ ਕੱਢਦੇ ਨੇ ਲੋਕਾਂ ਦੇ ਹਾੜੇ ਕੱਢਦੇ ਨੇ ਲੋਕਾਂ ਦੇ ਹਾੜੇ ਫਿਰ ਪੈਸੇ ਪੈਸੇ ਲਈ ਕੱਢਦੇ ਨੇ ਲੋਕਾਂ ਦੇ ਹਾੜੇ ਹਨ ਮਾੜੇ ਕੰਮਾਂ ਦੇ ਹੁੰਦੇ ਅੰਕ ਦੀਦੇ ਮਾਰੇ ਲਾਲ ਚ ਵਿੱਚ ਆ ਕੇ ਤੇ ਬੰਦਾ ਨਹੀਂ ਬਦੀਆਂ ਤੋਂ ਟਲਦਾ ਬੰਦਾ ਨਹੀਂ ਬਦੀਆਂ ਤੋਂ ਟਲਦਾ ਲਾਲ ਚ ਵਿੱਚ ਆ ਕੇ ਤੇ ਬੰਦਾ ਨਹੀਂ ਬਦੀਆਂ ਤੋਂ ਟਲਦਾ ਸੱਚ ਕਹਿਣ ਸਿਆਣੇ ਜੀ دیਵਾ ਚੋਰ ਕਰੇ ਨਹੀਂ ਬਲਦਾ ਕਦੇ ਵੀ ਬਸ ਦੇ ਨਾ ਜਿਨਾਂ ਨੇ ਘਰ ਹੋੜ ਉਡਾਰੇ ਹਨ ਮਾਰੇ ਕਮਾ ਦੇ ਹਨ ਮਾਰੇ ਕਮਾ ਦੇ ਹੁੰਦੇ ਅੰਤ ਨਦੀ ਦੇ ਮਾਰੇ ਚੋਰਾਂ ਤੇ ਠੱਗਾਂ ਨੂੰ ਕਹਿੰਦੇ ਨਾ ਖੰਧਿਆ ਨੂੰ ਵੇਖੇ ਹਿਰਦੇ ਕੰਬ ਜਾਂਦੇ ਨੇ ਤੇ ਹੁੰਦੇ ਜਦ ਥਾਣਿਆਂ ਵਿੱਚ ਲੇਖੇ ਹਿਰਦੇ ਕੰਬ ਜਾਂਦੇ ਨੇ ਹੁੰਦੇ ਜਦ ਥਾਣਿਆਂ ਵਿੱਚ ਲੇਖੇ ਲੱਖ ਮਾਰੀਏ ਤਾਰੇ ਇੰਦੇ ਪੂਰੀ ਪੈਂਦੀ ਨਾ ਭਾਵੇਂ ਲੱਖ ਮਾਰੀਏ ਤਾਰੇ ਹਨ ਮਾੜੇ ਕੰਮਾਂ ਦੇ ਹੁੰਦੇ ਅੰਤਨ ਤੇ ਜੇ ਮਾੜੇ ਛੇ ਬੁਰਿਆ ਬੰਦਿਆਂ ਕੁਲ ਬੰਦਾ ਚਾਰ ਦਿਹਾੜੇ ਬੈਜੂ ਉਹਨੂੰ ਵੇਖ ਵੇਖ ਕੇ ਤੇ ਆਦਤ ਉਹਦੇ ਵਰਗੀ ਪੈ ਜੂ ਹੁੰਦੇ ਬੇਮਾਨ ਕਮੀਨੇ ਨੂੰ ਬੰਦਾ ਕਦੇ ਨਾ ਵੇੜੇ ਵਾੜੇ ਬੰਦਾ ਕਦੇ ਨਾ ਵੇੜੇ ਵਾੜੇ ਬੇਈਮਾਨ ਕਮੀਨੇ ਨੂੰ ਬੰਦਾ ਕਦੇ ਨਾ ਵੇੜੇ ਵਾੜੇ ਹੰਮਾੜੇ ਕੰਮਾਂ ਦੇ ਹੁੰਦੇ ਅੰਤ ਨਤੀਜੇ ਮਾੜੇ ਕ ਨਾਮ ਭਜਨ ਬਾਜੋ ਬੰਦਿਆ ਸਭ ਕੁਝ ਇੱਥੇ ਰਹਿ ਜੂ ਜਦ ਵਾਰੀ ਆ ਜਾਣੀ ਤੇ ਆ ਫਿਰ ਸਭ ਕੁਝ ਛੱਡਣਾ ਪੈ ਜੂ ਇੱਕ ਨਾਮ ਭਜਨ ਬਾਜੋ ਬੰਦਿਆ ਸਭ ਕੁਝ ਇੱਥੇ ਰਹਿ ਜੂ ਜਦ ਵਾਰੀ ਆ ਜਾਣੀ ਆ ਬੰਦਿਆ ਸਭ ਕੁਝ ਛੱਡਣਾ ਆ ਬੰਦਿਆ ਸਭ ਕੁਝ ਛੱਡਣਾ ਪੈ ਜੂ ਤੇਰਾ ਸਾਥੀ ਨਾ ਬਣਨਾ ਤੇਰਾ ਸਾਥੀ ਨਹੀਂ ਬਣਨਾ ਬੰਦਿਆ ਅੰਤ ਅੰਤ ਦਿਹਾੜੇ ਕੋਈ ਸਾਥੀ ਨਹੀਂ ਬਣਨਾ ਤੇਰਾ ਬੰਦਿਆ ਅੰਤ ਦਿਹਾੜੇ ਹਨ ਮਾਰੇ ਕਮਾਂ ਦੇ ਹਨ ਮਾਰੇ ਕਮਾਂ ਦੇ ਹੁੰਦੇ ਅੰਤ ਨਦੀ ਦੇ ਮਾਰੇ ਓ ਗੱਲ ਸੁਣ ਦਿਲ ਵੀਰ ਸਿਆ ਚੰਗਾ ਹੁੰਦਾ ਕਰਮ ਕਮਾਲ ਚੰਗਾ ਹੁੰਦਾ ਕਮਾਲੇ ਗੱਲ ਸੁਣ ਦਲਵੀਰ ਸਿੰਘਾ ਚੰਗਾ ਹੁੰਦਾ ਕਰਮ ਕਮਾਲੇ ਠੱਗੀਆਂ ਤੇ ਬਦੀਆਂ ਤੋਂ ਨਹੀਂ ਤੇ ਹੱਥ ਕੰਨਾਂ ਨੂੰ ਲਾਲੇ ਸੁਖ ਲੈਣਾ ਚਾਉਣਾ ਸੁਖ ਲੈਣਾ ਚਾਉਣਾ ਦੇ ਛੜਦੇ ਕੁੱਲ ਹਿਰਦੇ ਦੇ ਸਾੜੇ ਛੜਦੇ ਕੁੱਲ ਹਿਰਦੇ ਦੇ ਸਾੜੇ ਹਨ ਮਾੜੇ ਕੰਮਾਂ ਦੇ ਹੁੰਦੇ ਅੰਤ ਨਤੀਜੇ ਮਾੜੇ ਹਨ ਮਾੜੇ ਕੰਮਾਂ ਦੇ ਹੁੰਦੇ ਅੰਤ ਨਤੀਜੇ ਮਾੜੇ